ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਕੱਚੇ ਅੰਬ ਦੀ ਬਹੁਤ ਹੀ ਪਿਆਰੀ ਜੀ ਖੱਟੀ ਮਿੱਠੀ ਜਿਹੀ ਚਟਨੀ। ਤੁਹਾਨੂੰ ਪਤਾ ਹੀ ਲੱਗੂਗਾ ਕਿ ਅੰਬ ਦੀ ਬਣਾਈ ਆ ਕਿ ਇਮਲੀ ਦੀ ਬਣਾਈ ਆ, ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇੱਕ ਤਾਂ ਇਮਲੀ ਭਿਉਣ ਦਾ ਝੰਜਟ ਆ ਜਿਹੜਾ ਉਹ ਨਹੀਂ ਹੁੰਦਾ ਹੈਗਾ, ਤੇ ਦੂਜਾ ਨੰਬਰ ਹੈ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਹੁਣ ਤਾਂ ਅੰਬ ਆਮ ਹੀ ਹੋ ਜਾਂਦੇ ਨੇਗੇ, ਇਹ ਆਪਾਂ ਨੂੰ ਜਿਹੜੀ ਸਸਤੀ ਵੀ ਪੈ ਜੂਗੀ। ਉਹਦੇ ਲਈ ਸਭ ਤੋਂ ਪਹਿਲਾਂ ਮੈਂ ਕੱਚੀਆਂ ਅੰਬੀਆਂ ਲੈ ਲਈਆਂ। ਤੁਸੀਂ ਚਾਹੋ ਜਾਲੀ ਵਾਲੀ ਅੰਬੀ ਵੀ ਲੈ ਸਕਦੇ ਹੋ, ਪਰ ਹੁਣ ਜਿਵੇਂ ਛੋਟੀ ਛੋਟੀਆਂ ਅੰਬੀਆਂ ਨੇਗੀਆਂ, ਜਾਲੀ ਨਹੀਂ ਪਈ ਹੈਗੀ, ਉਹ ਵੀ ਅੰਬੀਆਂ ਜਿਹੜੀਆਂ ਤੁਸੀਂ ਯੂਜ਼ ਕਰ ਸਕਦੇ ਹੋ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਛਿਲਕੇ ਹਟਾ ਦੇਵਾਂਗੇ। ਮੇਰੇ ਕੋਲ ਘਰ ਦੀਆਂ ਨੇ, ਤੁਸੀਂ ਬਾਜ਼ਾਰ ਤੋਂ ਵੀ ਲੈ ਕੇ ਜਿਹੜੀ ਚਟਨੀਆਂ ਬਣਾ ਸਕਦੇ ਹੋ। ਚੰਗੀ ਤਰ੍ਹਾਂ ਛਿੱਲ ਲਵਾਂਗੇ। ਛਿੱਲਣ ਤੋਂ ਬਾਅਦ ਆਪਾਂ ਇਹਦੇ ਪੀਸ ਆ ਜਿਹੜੇ ਕੱਟ ਲਵਾਂਗੇ। ਛੋਟੇ ਵੱਡੇ ਜਿੱਦਾਂ ਦੇ ਵੀ ਕੱਟਣੇ ਆ, ਉਸ ਤਰ੍ਹਾਂ ਦੇ ਪੀਸ ਤੁਸੀਂ ਇਹਨਾਂ ਦੇ ਕੱਟ ਸਕਦੇ ਹੋ। ਕੱਚੀ ਅੰਬੀ 'ਚ ਭਰਪੂਰ ਮਾਤਰਾ 'ਚ ਵਿਟਾਮਿਨ ਸੀ, ਈ ਤੇ ਏ ਹੁੰਦਾ ਏ, ਜਿਹੜਾ ਕਿ ਸਕਿਨ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਏ। ਜਿਨ੍ਹਾਂ ਨੂੰ ਸਕਿਨ ਪ੍ਰੋਬਲਮ ਨੇ, ਉਹਨਾਂ ਨੂੰ ਆ ਜਿਹੜਾ ਇਹਨਾਂ ਦੇ ਕੋਈ ਵੀ ਤੁਸੀਂ ਰੈਸਪੀ ਹੈ ਜਿਹੜੀ ਬਣਾ ਕੇ ਖਾਓ, ਬਹੁਤ ਵਧੀਆ ਰਹਿੰਦੀ ਆ। ਤੇ ਉਸ ਤੋਂ ਬਾਅਦ ਇਹ ਪਾਚਨ ਸ਼ਕਤੀ ਨੂੰ ਵੀ ਵਧੀਆ ਰੱਖਦੀ ਆ। ਹੁਣ ਆਪਾਂ ਪਾਣੀ ਲੈ ਲਿਆ, ਡੇਢ ਕੁ ਗਲਾਸ ਮੈਂ ਜਿਹੜਾ ਪਾਣੀ ਦਾ ਲਿਆ ਏ, ਜ਼ਿਆਦਾ ਪਾਣੀ ਨਾ ਲਿਓ। ਬਸ ਇਹਨੂੰ ਚੰਗੀ ਤਰ੍ਹਾਂ ਉਬਾਲ ਲਵਾਂਗੇ। ਜਦੋਂ ਇਹਨਾਂ ਦਾ ਕਲਰ ਚੇਂਜ ਹੋ ਜਾਊਗਾ ਤੇ ਸੌਫਟ ਹੋ ਜਾਣਗੀਆਂ। ਜ਼ਿਆਦਾ ਪਾਣੀ ਲਾਉਂਗੇ ਫਿਰ ਤੁਹਾਨੂੰ ਬਾਅਦ ਦੇ ਵਿੱਚ ਸੁਕਾਉਣਾ ਪਊਗਾ। ਬਸ ਤੁਸੀਂ ਆਪਣੇ ਜ਼ਰੂਰਤ ਦੇ ਹਿਸਾਬ ਨਾਲ ਲੈ ਲਿਓ। ਇੰਨਾ ਕੁ ਲੈ ਲਿਓ ਕਿ ਉੱਪਰ ਤੱਕ ਇੱਕ ਉਂਗਲ ਤੱਕ ਪਾਣੀ ਆ ਜਿਹੜਾ ਰਹੇ। ਇਸ ਤਰ੍ਹਾਂ ਇਹਨਾਂ ਦਾ ਕਲਰ ਜਿਹੜਾ ਚੇਂਜ ਹੋ ਗਿਆ ਤੇ ਇਹ ਸੌਫਟ ਵੀ ਹੋ ਗਈਆਂ। ਪਾਣੀ ਵੀ ਆਪਾਂ ਨਾਲ ਹੀ ਆ ਜਿਹੜਾ ਇਹਨਾਂ ਦਾ ਪਾ ਲਵਾਂਗੇ ਤੇ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ ਚੰਗੀ ਤਰ੍ਹਾਂ। ਤੁਸੀਂ ਇਹਨੂੰ ਮੁਲਾਇਮ ਪੇਸਟ ਆ ਜਿਹੜਾ ਬਣਾ ਲੈਣਾ ਹੈ, ਗ੍ਰਾਈਂਡ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਾਣ ਲਵਾਂਗੇ। ਇੱਕ ਜਾਲੀ ਦੇ ਵਿੱਚ ਪਾ ਕੇ ਆ ਜਿਹੜਾ ਇਹਨੂੰ ਮੈਂ ਛਾਣ ਲੂੰਗੀ ਤਾਂ ਕਿ ਵਾਧੂ ਰੇਸ਼ੇ ਆ ਜਿਹੜੇ ਨਿਕਲ ਜਾਣ, ਆਪਾਂ ਨੂੰ ਇੱਕ ਮੁਲਾਇਮ ਪੇਸਟ ਆ ਜਿਹੜਾ ਉਹ ਮਿਲ ਜਾਵੇ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਤੁਸੀਂ ਅੰਬੀਆਂ ਨੂੰ ਚੰਗੀ ਤਰ੍ਹਾਂ ਪਕਾਉਣਾ, ਇਹਨਾਂ ਦਾ ਪੇਸਟ ਆ ਜਿਹੜਾ ਮੁਲਾਇਮ ਹੋਣਾ ਚਾਹੀਦਾ ਹੈ ਤੇ ਅੰਬੀਆਂ ਵੀ ਚੰਗੀ ਤਰ੍ਹਾਂ ਪੱਕੀਆਂ ਹੋਣੀਆਂ ਚਾਹੀਦੀਆਂ ਨੇ। ਇਹ ਜਿਹੜਾ ਬਚ ਗਿਆ ਇਹਨੂੰ ਆਪਾਂ ਦੁਬਾਰਾ ਇੱਕ ਵਾਰੀ ਗ੍ਰਾਈਂਡ ਕਰਕੇ ਛਾਣ ਲਵਾਂਗੇ ਤਾਂ ਕਿ ਆਪਣੇ ਕੋਲ ਜ਼ਿਆਦਾ ਜਿਹੜਾ ਗੁੱਦਾ ਇਹ ਵਧੀਆ ਤਰੀਕੇ ਨਾਲ ਨਿਕਲ ਕੇ ਆ ਜਾਏ। ਇਸ ਤਰ੍ਹਾਂ ਇਹ ਆਪਣੇ ਕੋਲ ਗਾੜ੍ਹੀ ਜਿਹੀ ਸੌਸ ਆਪਣੇ ਕੋਲ ਤਿਆਰ ਹੋ ਗਈ ਆ। ਇੱਕ ਪੈਨ ਦੇ ਵਿੱਚ ਪਾ ਲਵਾਂਗੇ ਆਪਾਂ ਇਹਨੂੰ ਤੇ ਬਿਲਕੁਲ ਘੱਟ ਮਸਾਲਿਆਂ ਦੇ ਨਾਲ ਆ ਜਿਹੜਾ ਆਪਾਂ ਬਣਾਵਾਂਗੇ। ਪਹਿਲਾਂ ਆਪਾਂ ਜ਼ਿਆਦਾ ਪਾਣੀ ਤਾਂ ਨਹੀਂ ਪਾਇਆ ਤਾਂ ਕਿ ਗ੍ਰਾਈਂਡ ਕਰਨ ਦੇ ਵਿੱਚ ਮੁਸ਼ਕਲ ਨਾ ਆਵੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ ਲੋੜ ਅਨੁਸਾਰ, ਜਿੰਨਾ ਕੁ ਤੁਸੀਂ ਇਹਨੂੰ ਗਾੜ੍ਹਾ ਰੱਖਣਾ ਹੈ। ਤੇ ਨਾਲ ਹੀ ਆਪਾਂ ਗੁੜ ਪਾ ਦੇਵਾਂਗੇ। ਇਹ ਪੇਸਟ ਵੀ ਪੱਕਦਾ ਰਹੂਗਾ ਤੇ ਗੁੜ ਵੀ ਹੈ ਜਿਹੜਾ ਆਪਣਾ ਪੱਕ ਜੂਗਾ। ਜਿੰਨਾ ਕੁ ਮਿੱਠਾ ਰੱਖਣਾ ਉਸ ਹਿਸਾਬ ਨਾਲ ਤੁਸੀਂ ਗੁੜ ਪਾ ਲਿਓ। ਜੇ ਤੁਹਾਡੇ ਕੋਲ ਗੁੜ ਨਹੀਂ ਹੈਗਾ ਤਾਂ ਤੁਸੀਂ ਚੀਨੀ ਵੀ ਹੈ ਜਿਹੜੀ ਯੂਜ਼ ਕਰ ਸਕਦੇ ਹੋ, ਪਰ ਗੁੜ ਦੇ ਨਾਲ ਇਹਦਾ ਟੇਸਟ ਬਹੁਤ ਹੀ ਵਧੀਆ ਹੋ ਜਾਂਦਾ ਹੈ। ਜਿਵੇਂ ਕਿ ਇਮਲੀ ਦੀ ਖੱਟੀ ਮਿੱਠੀ ਚਟਨੀ ਹੁੰਦੀ ਹੈ, ਉਸ ਹਿਸਾਬ ਨਾਲ ਹੋ ਜਾਂਦਾ ਹੈ। ਗੁੜ ਵੀ ਆਪਣਾ ਪੱਕ ਕੇ ਤਿਆਰ ਹੋ ਗਿਆ ਬਿਲਕੁਲ, ਤੇ ਥੋੜ੍ਹਾ ਜਿਹਾ ਰਹਿ ਗਿਆ, ਇਹ ਵੀ ਨਾਲ ਹੀ ਪੱਕਦਾ ਰਹੂਗਾ। ਤੇ ਚਟਨੀ ਵੀ ਆਪਣੀ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਆ।
ਇਹ ਜਦੋਂ ਠੰਡੀ ਹੋ ਜਾਂਦੀ ਹੈ, ਫਿਰ ਹੋਰ ਵੀ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ। ਸਵਾਦ ਅਨੁਸਾਰ ਇਹਦੇ ਵਿੱਚ ਲੂਣ ਪਾ ਦੇਵਾਂਗੇ ਤੇ ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਕਾਲਾ ਨੂਣ ਜਿਹੜਾ ਐਡ ਕੀਤਾ ਹੈ। ਦੋਨੋਂ ਨੂਣ ਤੁਸੀਂ ਜ਼ਰੂਰ ਐਡ ਕਰਿਓ, ਇਹਨਾਂ ਦਾ ਫਲੇਵਰ ਵਧੀਆ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਥੋੜ੍ਹੀ ਜਿਹੀ ਐਡ ਕੀਤੀ ਆ ਤੇ ਦੇਗੀ ਮਿਰਚ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਥੋੜ੍ਹੀ ਜਿਹੀ। ਕਲਰ ਪਾਉਣ ਦੀ ਵੀ ਕੋਈ ਜ਼ਰੂਰਤ ਨਹੀਂ ਪਈ ਹੈਗੀ, ਬਿਨਾਂ ਕਲਰ ਤੋਂ ਹੀ ਆ ਜਿਹੜਾ ਆਪਾਂ ਵਧੀਆ ਬਣਾ ਕੇ ਤਿਆਰ ਕਰ ਲਈ ਆ। ਕਲਰ ਆਪਣੇ ਆਪ ਹੀ ਗੁੜ ਦੇ ਨਾਲ ਬਹੁਤ ਵਧੀਆ ਆ ਜਾਂਦਾ। ਗਰਮ ਮਸਾਲਾ ਪਾਇਆ ਹੈ ਮੈਂ ਥੋੜ੍ਹਾ ਜਿਹਾ ਤੇ ਇੱਕ ਚਮਚ ਆ ਜਿਹੜਾ ਆਮਚੂਰ ਪਾਊਡਰ ਜਾਂ ਫਿਰ ਤੁਸੀਂ ਚਾਟ ਮਸਾਲਾ ਇਹ ਪਾ ਸਕਦੇ ਹੋ। ਗਰਮ ਮਸਾਲਾ ਥੋੜ੍ਹਾ ਜਿਹਾ ਹੀ ਐਡ ਕਰਿਓ, ਫਿਰ ਜ਼ਿਆਦਾ ਕ੍ਰਿਸਪੀ ਕਰਾਰੀ ਜਿਹੀ ਹੋ ਜੂਗੀ, ਮਤਲਬ ਜ਼ਿਆਦਾ ਤਿੱਖੇਪਨ ਤੇ ਬਣ ਜੂਗੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾਇਆ ਹੈ ਤੇ ਥੋੜ੍ਹਾ ਜਿਹਾ ਆਪਾਂ ਸੁੰਢ ਦਾ ਪਾਊਡਰ ਪਾਇਆ ਹੈ। ਜੇ ਤੁਸੀਂ ਕਰਾਰਾ ਜਿਹਾ ਟੇਸਟ ਨਹੀਂ ਚਾਹੁੰਦੇ ਹੈਗੇ ਤਾਂ ਸੁੰਢ ਦਾ ਪਾਊਡਰ ਤੇ ਗਰਮ ਮਸਾਲਾ ਸਕਿਪ ਕਰ ਸਕਦੇ ਹੋ। ਇਹਨੂੰ ਸਿੰਪਲ ਲੂਣ ਮਿਰਚ ਦੇ ਨਾਲ ਵੀ ਇਹ ਤੁਸੀਂ ਬਣਾ ਸਕਦੇ ਹੋ। ਦੇਖ ਸਕਦੇ ਹੋ ਪੱਕਦੇ ਪੱਕਦੇ ਕਲਰ ਕਿੰਨਾ ਜ਼ਿਆਦਾ ਵਧੀਆ ਹੋ ਗਿਆ ਹੈ। ਸਿੰਪਲ ਲੂਣ ਮਿਰਚ ਦੇ ਨਾਲ ਵੀ ਇਹ ਵਧੀਆ ਬਣ ਕੇ ਤਿਆਰ ਹੋ ਜੂਗੀ ਤੇ ਗੈਸ ਦੀ ਫਲੇਮ ਆਪਾਂ ਜਿਹੜੀ ਬੰਦ ਕਰ ਲਵਾਂਗੇ। ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ ਇਹਨੂੰ। ਠੰਡੀ ਹੋਣ ਤੋਂ ਬਾਅਦ ਤੁਸੀਂ ਇਹਨੂੰ ਜਿਵੇਂ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਹੋ। ਇਹ ਬਿਲਕੁਲ ਵੀ ਖਰਾਬ ਨਹੀਂ ਹੋਊਗੀ ਮਹੀਨਾ ਦੋ ਮਹੀਨਾ, ਤੇ ਜੇ ਫਰਿੱਜ 'ਚ ਰੱਖੋਗੇ ਫਿਰ ਤਾਂ ਛੇ ਮਹੀਨੇ ਬਿਲਕੁਲ ਖਰਾਬ ਨਹੀਂ ਹੋਣੀ ਹੈਗੀ। ਇਸ ਤਰ੍ਹਾਂ ਮੈਂ ਬੋਤਲ ਦੇ ਵਿੱਚ ਭਰ ਕੇ ਠੰਡੀ ਕਰਕੇ ਰੱਖ ਲਈ ਹੈ ਤੇ ਇਹਨੂੰ ਫਰਿੱਜ ਦੇ ਵਿੱਚ ਆਪਾਂ ਸੈੱਟ ਕਰ ਦੇਵਾਂਗੇ। ਤੇ ਟੈਕਸਚਰ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗਾੜ੍ਹਾ ਬਣ ਕੇ ਤਿਆਰ ਹੋਇਆ ਹੈ ਤੇ ਫਲੇਵਰ ਵੀ ਕੋਈ ਪਹਿਚਾਣ ਹੀ ਨਹੀਂ ਸਕਦਾ ਕਿ ਤੁਸੀਂ ਕੱਚੇ ਅੰਬ ਤੋਂ ਜਿਹੜੀ ਇਹ ਚਟਨੀ ਬਣਾਈ ਹੈ। ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ, ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਟੇਸਟੀ ਅੰਬ ਦੀ ਖੱਟੀ ਮਿੱਠੀ ਚਟਨੀ ਤਾਂ ਆਪਣੀ ਬਣ ਕੇ ਤਿਆਰ ਆ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ ਨਵੀਂ ਨਵੀਂ ਰੈਸਪੀਜ਼ ਦੇਖਣ ਲਈ। ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। Thank you ਜੀ।